ਦੋਸਤੋ ਨਮਸਕਾਰ, ਮੈਂ ਸੰਤੋਖ ਕੁਮਾਰ। ਦੋਸਤੋ, ਅਗਰ ਤੁਹਾਡਾ ਬੱਚਾ 90% ਨੰਬਰ ਲਿਆਉਣ ਤੋਂ ਬਾਅਦ ਤੁਹਾਨੂੰ ਇਹ ਚੀਜ਼ ਕਹਵੇ ਕਿ ਪਾਪਾ, ਪੈਸੇ ਦੀ ਕਮੀ ਦੇ ਕਰਕੇ ਅੱਜ ਮੇਰੀ ਕੋਰਸ ਦੇ ਵਿੱਚ, ਡਾਕਟਰੀ ਦੇ ਵਿੱਚ ਜਾਂ ਆਈਏਐਸ ਦੇ ਵਿੱਚ ਜਾਂ ਪੀਸੀਐਸ ਦੇ ਵਿੱਚ ਐਡਮਿਸ਼ਨ ਨਹੀਂ ਹੋ ਸਕੀ, ਕੀ ਤੁਹਾਨੂੰ ਐਜ਼ ਏ ਪੇਰੈਂਟਸ ਇਹ ਚੀਜ਼ ਸੁਣਨੀ ਚੰਗੀ ਲੱਗੇਗੀ? ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਾਇਰ ਐਜੂਕੇਸ਼ਨ ਦਾ ਖਰਚਾ ਜਾਂ ਕਿਸੇ ਵੀ ਕੋਰਸ ਦਾ ਖਰਚਾ ਲੱਖਾਂ ਰੁਪਏ ਦੇ ਵਿੱਚ ਹੈਗਾ ਤੇ ਉਹ ਜਿਹੜਾ ਖਰਚਾ ਹੈਗਾ ਹਰ ਸਾਲ 10 ਤੋਂ 12% ਵੱਧ ਰਿਹਾ। ਦੋਸਤੋ, ਤੁਹਾਡੇ ਬੱਚੇ ਦੇ ਸੁਪਨੇ ਕਦੇ ਵੀ ਪੂਰੇ ਨਹੀਂ ਹੋ ਸਕਦੇ ਅਗਰ ਤੁਸੀਂ ਅੱਜ ਤੋਂ ਹੀ ਆਪਣੇ ਬੱਚੇ ਦੇ ਲਈ ਇੱਕ ਪੈਸੇ ਦੀ ਯੋਜਨਾ ਨਹੀਂ ਬਣਾਈ, ਫਾਈਨੈਂਸ਼ੀਅਲ ਪਲੈਨਿੰਗ ਅਗਰ ਨਹੀਂ ਕੀਤੀ, ਤਾਂ ਬੱਚੇ ਦੇ ਸੁਪਨੇ ਕਦੀ ਨਹੀਂ ਪੂਰੇ ਹੋ ਸਕਦੇ ਦੋਸਤੋ। ਦੋਸਤੋ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਚਿਲਡਰਨ ਐਜੂਕੇਸ਼ਨ ਪਲਾਨ ਇੱਕ ਐਦਾਂ ਦਾ ਪਲਾਨ ਹੈਗਾ ਜਿਹੜਾ ਤੁਹਾਡੇ ਬੱਚੇ ਨੂੰ ਉਸ ਟਾਈਮ ਪੈਸਾ ਦੇਵੇਗਾ ਜਦੋਂ ਤੁਹਾਡੇ ਬੱਚੇ ਨੂੰ ਇਹਨਾਂ ਕੋਰਸਾਂ ਦੇ ਲਈ ਪੈਸੇ ਦੀ ਜ਼ਰੂਰਤ ਹੋਏਗੀ। ਦੋਸਤੋ, ਸਭ ਤੋਂ ਬੜੀ ਚੀਜ਼, ਇਹ ਸਿਕਿਉਰ, ਸੇਫ ਤੇ ਟੈਕਸ ਬੈਨੀਫਿਟ ਦੇਣ ਵਾਲਾ ਪਲਾਨ ਹੈਗਾ ਦੋਸਤੋ। ਦੋਸਤੋ, ਫਿਰ ਦੇਰ ਕਿਸ ਗੱਲ ਦੀ? ਨੀਚੇ ਦਿੱਤੇ ਨੰਬਰ ਤੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਦੇ ਉੱਤੇ ਕਲਿੱਕ ਕਰੋ ਤੇ ਆਪਣੇ ਬੱਚੇ ਦੇ ਲਈ ਇੱਕ ਫ੍ਰੀ ਕੰਸਲਟੇਸ਼ਨ ਬੁੱਕ ਕਰੋ ਦੋਸਤੋ। ਤੇ ਇੱਕ ਰਿਕੁਐਸਟ ਹੈਗੀ ਆ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਆਪਣੇ ਰਿਲੇਟਿਵ ਐਂਡ ਫਰੈਂਡਸ ਨੂੰ ਸ਼ੇਅਰ ਜ਼ਰੂਰ ਕਰੋ ਦੋਸਤੋ। Thank you, ਧੰਨਵਾਦ।